ਗਰਮੀ ਦੀ ਰੁੱਤ ਹੈ, ਕੋਈ 2-3 ਵਜੇ ਦਾ ਵਕਤ ਹੈ। ਸੂਰਜ ਭਗਵਾਨ ਵੀ ਆਪਣੇ ਪੂਰੇ ਜੋਬਨ ਵਿੱਚ ਅੱਗ ਬਰਸਾ ਰਿਹਾ ਹੈ। ਬਾਬਾ ਜੀ ਆਪ ਆਸਣ ਤੇ ਵਿਰਾਜਮਾਨ ਨਾਮ ਸਿਮਰਨ ਵਿੱਚ ਲੀਨ ਜਲ ਦੀ ਸੇਵਾ ਕਰ ਰਹੇ ਹਨ। ਸਾਹਮਣਿਓਂ ਕੋਈ ਰੱਬ ਦਾ ਪਿਆਰਾ ਆਉਂਦਾ ਦਿਸਿਆ। ਪਸੀਨੇ ਨਾਲ ਵਡਮੁੱਲੇ ਬਸਤਰ ਭਿੱਜੇ ਹੋਏ ਹਨ। ਕੱਪੜਿਆਂ ਤੋਂ ਕੋਈ ਰਾਜਾ ਜਾਂ ਅਮੀਰ ਭਾਸ ਰਿਹਾ ਹੈ। ਸੋਹਣਾ ਮਸਤਕ ਚੰਦਰਮਾ ਵਾਂਗੂ ਡਲਕਾਂ ਮਾਰਦਾ ਕਿਸੇ ਰੱਬੀ ਰੰਗਣ ਵਿੱਚ ਰੰਗਿਆ ਹੋਇਆ ਕੇਸਾਂ ਤੋਂ Singh ਹੋਣ ਦਾ ਸਬੂਤ ਦੇ ਰਿਹਾ ਹੈ। ਹਸਤ ਕਮਲਾਂ ਤੇ ਵਾਸ, ਢਾਲ ਤਲਵਾਰ ਤੇ ਇਉਂ ਭਾਸਦਾ ਹੈ ਜਿਸ ਤਰ੍ਹਾਂ ਕੋਈ ਫੌਜਾਂ ਦਾ ਕਮਾਂਡਰ ਹੋਵੇ। ਬਾਬਾ ਜੀ ਨੇ ਦੂਰੋਂ ਆਉਂਦਿਆਂ ਤੱਕਿਆ ਅਤੇ ਛੇਤੀ ਹੀ ਮਿੱਠੀ ਤੇ ਪ੍ਰੇਮਮਈ ਬਾਣੀ ਵਿੱਚ ਪੁਕਾਰਿਆ, ਫੌਜਾਂ ਦੇ ਵਾਲੀਆ, ਜਲ ਛਕ ਕੇ ਜਾਈਂ। ਬਾਬਾ ਜੀ, ਮੈਂ ਤਾਂ ਕੇਵਲ ਆਇਆ ਹੀ ਆਪ ਜੀ ਦੇ ਜਲ ਛਕਣ ਲਈ ਹਾਂ। ਬੜੇ ਪਰਉਪਕਾਰੀ ਹੋ ਜੋ ਇਹੋ ਜਿਹੀ ਗਰਮੀ ਵਿੱਚ ਪਤਾ ਨਹੀਂ ਇੰਨਾ ਸੀਤਲ ਜਲ ਕਿੱਥੋਂ ਲਿਆ ਕੇ ਸੰਗਤਾਂ ਨੂੰ ਛਕਾਉਂਦੇ ਹੋ। ਚੰਗਾ, ਛੇਤੀ ਕਰੋ, ਮੇਰਾ ਰਾਕੀ ਬਾਹਰ ਬੰਨ੍ਹਿਆ ਹੈ, ਅਸਾਂ ਛੇਤੀ ਜਾਣਾ ਹੈ। ਉਸ ਰੱਬ ਦੇ ਪਿਆਰੇ ਨੇ ਬਾਬਾ ਜੀ ਨੂੰ ਉੱਤਰ ਦਿੱਤਾ। ਹਾਲਾਂ ਬਾਬਾ ਜੀ ਨੇ ਦੋ ਚਾਰ ਘੁੱਟ ਹੀ ਉਸ ਪਿਆਰੇ ਦੀ ਓਕ ਤੇ ਪਾਏ ਸਨ, ਝੱਟ ਖਿਆਲ ਆ ਗਿਆ। ਜਲਦੀ ਹੀ ਉੱਠੇ, ਟੋਕਰੀ ਵਿੱਚ ਹੱਥ ਮਾਰਿਆ, ਮੁਸ਼ਕਲ ਨਾਲ ਮੁੱਠੀ ਕੁ ਬਦਾਮ ਜਿਹੜੇ ਰਾਤ ਨੂੰ ਰੱਖ ਛੱਡੇ ਸਨ ਨਿਕਲੇ, ਉਹੀ ਉਸ ਦੀ ਤਲੀ ਤੇ ਰੱਖ ਦਿੱਤੇ। ਹਾਲਾਂ ਉਹਨਾਂ ਨੇ ਥੋੜ੍ਹੇ ਹੀ ਛਕੇ ਸਨ ਤੇ ਫਰਮਾਇਆ, ਬਾਬਾ ਜੀ, ਥੋੜ੍ਹੇ ਕੁ ਹੋਰ ਦੇ ਦੇਵੋ, ਅਨੋਖਾ ਤੇ ਅਦਭੁਤ ਸਵਾਦ ਹੈ, ਮੈਨੂੰ ਬਹੁਤ ਭੁੱਖ ਲੱਗੀ ਹੈ। ਭੁੱਖ? ਠਹਿਰੋ ਜ਼ਰਾ ਕੁ, ਮੈਂ Guru ਕੇ ਲੰਗਰੋਂ ਆਪ ਜੀ ਲਈ ਗੱਫੇ ਲਿਆਉਂਦਾ ਹਾਂ, ਤੁਸੀਂ ਇੱਥੇ ਕੁਟੀਆ ਦੇ ਅੰਦਰ ਆ ਕੇ ਬੈਠ ਜਾਓ। ਬਾਬਾ ਜੀ ਦਾ ਤਰਲਾ ਸੀ। ਨਹੀਂ ਨਹੀਂ, ਮੈਨੂੰ ਬਹੁਤ ਜਲਦੀ ਹੈ, ਮੈਂ ਕੁਝ ਚਿਰ ਇੱਥੇ ਹੀ ਆਪ ਜੀ ਦਾ ਇੰਤਜ਼ਾਰ ਕਰਦਾ ਹਾਂ, ਛੇਤੀ ਮੁੜਨਾ, ਪ੍ਰੇਮੀ ਨੇ ਉੱਤਰ ਵਜੋਂ ਕਿਹਾ। ਬਾਬਾ ਜੀ ਨੱਠ ਕੇ ਲੰਗਰ ਹਾਲ ਵਿੱਚ ਗਏ। ਅੱਗੇ ਲਾਂਗਰੀ Singh ਲੰਗਰ ਦੀ ਸਮਾਪਤੀ ਕਰ ਚਲਾ ਗਿਆ ਹੋਇਆ ਸੀ। ਕੁੰਡਾ ਖੋਲ੍ਹਿਆ ਅਤੇ ਛੇਤੀ ਹੀ ਅੰਦਰ ਵੜੇ। ਲੰਗਰ ਮਸਤਾਨਾ ਪਿਆ ਸੀ ਅਤੇ ਅਲਮਾਰੀ ਨੂੰ ਤਾਲੇ ਲੱਗੇ ਹੋਏ ਸਨ।
ਪਹਿਲਾਂ ਤਾਂ ਕੁਛ ਇਹ ਵਿਚਾਰ ਆਈ ਜੋ ਤਾਲਾ ਤੋੜ ਦਈਏ, ਫਿਰ ਖਿਆਲ ਆਇਆ ਜੋ ਲਾਂਗਰੀ Singh ਨੂੰ ਛੇਤੀ ਨਾਲ ਬੁਲਾ ਲਈਏ, ਸ਼ਾਇਦ ਉਹ ਬੇਨਤੀ ਮੰਨ ਹੀ ਜਾਵੇ, ਸ਼ਾਇਦ ਉਹ ਵਿਰਾਜਮਾਨ ਹੋਵੇ ਅਤੇ ਦੇਰੀ ਹੋਣ ਦੇ ਕਾਰਨ ਮੇਰਾ ਫੌਜਾਂ ਦਾ ਵਾਲੀ ਨਾ ਚਲਾ ਜਾਵੇ। ਇਹ ਸਾਰੇ ਖਿਆਲ ਇੱਕੋ ਵਾਰੀ ਫਿਲਮ ਵਾਂਗੂ ਦਿਮਾਗ ਦੇ ਸਕਰੀਨ 'ਤੇ ਫਿਰ ਗਏ। ਪਤਾ ਨਹੀਂ ਉਸ ਵੇਲੇ ਕੀ ਵਲਵਲਾ ਤੇ ਜੋਸ਼ ਅੰਤਰੀਵ ਠਾਠਾਂ ਮਾਰ ਰਿਹਾ ਸੀ। ਇੱਕ ਵੱਡਾ ਜਿਹਾ ਪੱਥਰ ਫੜ ਤਾਲੇ 'ਤੇ ਦੇ ਮਾਰਿਆ। ਤਾਲਾ ਕਰਕੇ ਤਾਲਾ ਜ਼ਮੀਨ 'ਤੇ ਡਿੱਗ ਪਿਆ ਅਤੇ ਅਲਮਾਰੀ ਖੁੱਲ੍ਹ ਗਈ। ਅੰਦਰ ਕੇਵਲ ਦੋ ਹੀ ਪ੍ਰਸ਼ਾਦੇ ਪਏ ਸਨ। ਉਹ ਫੜੀ ਬਾਹਰ ਛਬੀਲ ਨੂੰ ਦੌੜੇ। ਹਾਲਾਂ ਦਰਵਾਜ਼ੇ ਦੀ ਦਹਿਲੀਜ਼ 'ਤੇ ਹੀ ਪੁੱਜੇ ਸਨ ਜੋ ਝੱਟ ਲਾਂਗਰੀ Singh ਨੇ, ਜੋ ਤਾਲੇ ਦਾ ਖੜਾਕ ਸੁਣ ਕੇ ਜਲਦੀ ਨਾਲ ਆਇਆ ਸੀ, ਬਾਹੋਂ ਫੜ ਲਿਆ ਅਤੇ ਇਸ ਅਪਰਾਧ ਵਿੱਚ ਬਹੁਤ ਬੁਰਾ ਭਲਾ ਕਿਹਾ। ਬਾਬਾ ਜੀ ਦੇ ਦਿਲ ਵਿੱਚ ਇਹੀ ਖਿਆਲ ਸੀ ਜੋ ਕਿਤੇ ਉਹ ਰੱਬ ਦਾ ਪਿਆਰਾ ਭੁੱਖਾ ਨਾ ਚਲਾ ਜਾਵੇ। ਬਹੁਤ ਅਧੀਨਗੀ ਸਹਿਤ ਲਾਂਗਰੀ Singh ਤੋਂ ਛੁਟਕਾਰਾ ਪਾ ਨੱਠ ਕੇ ਛਬੀਲ ਕੋਲ ਪੁੱਜੇ। ਚੌਹੀਂ ਪਾਸੇ ਪਾਗਲਾਂ ਵਾਂਗੂ ਅੱਖੀਆਂ ਫੇਰੀਆਂ, ਮਨ ਨੂੰ ਬੜਾ ਧੱਕਾ ਵੱਜਾ। ਹੈਂ, ਇਹ ਠੀਕ ਹੈ ਜੋ ਕੁਛ ਅਸੀਂ ਦੇਖ ਰਹੇ ਹਾਂ? ਕੀ ਉਹ ਫੌਜਾਂ ਦਾ ਵਾਲੀ ਭੁੱਖਾ ਚਲਾ ਗਿਆ? ਕੀ ਅਵਗਿਆ ਹੋ ਗਈ? ਨਹੀਂ ਨਹੀਂ, ਮੈਂ ਬਹੁਤ ਜਲਦੀ ਮੁੜਿਆ ਹਾਂ। ਇਹਨਾਂ ਖਿਆਲਾਂ ਦੇ ਆਉਣ ਨਾਲ ਮਨ ਪਲੋਂ ਪਲੀ ਡਿੱਗਦਾ ਜਾ ਰਿਹਾ ਸੀ। ਕੁਛ ਸਮਝ ਨਹੀਂ ਸੀ ਪੈਂਦੀ ਜੋ ਕੀ ਹੁੰਦਾ ਜਾ ਰਿਹਾ ਹੈ। ਮਨ ਬਹੁਤ ਹੀ ਟੁੱਟਦਾ ਤੇ ਬੇਜ਼ਾਰ ਹੁੰਦਾ ਆਪਣੇ ਅਰਸ਼ੀ ਪ੍ਰੀਤਮ ਨੂੰ ਭੁੱਖਿਆਂ ਤੋਰ ਕੇ ਮਾਨੋ ਜੀਵਨ ਦੀ ਕੋਈ ਚਾਹ ਬਾਕੀ ਬਚੀ ਹੀ ਨਹੀਂ। ਅੰਤ ਹਾਰ ਕੇ ਨਿੰਮੋ ਝੋਣੇ ਜਿਹੇ ਹੋ ਕੇ ਬੈਠ ਗਏ। ਫਿਰ ਖਿਆਲ ਆਇਆ ਸ਼ਾਇਦ ਕਿਤੇ ਨੇੜੇ ਹੀ ਜਾਂਦੇ ਹੋਣ। ਨੱਠ ਕੇ ਬਾਹਰ ਨਿਕਲੇ, ਦੂਰ ਦੂਰ ਤੱਕ ਚੌਹੀਂ ਪਾਸੇ ਜੰਗਲ ਵਿੱਚ ਦੇਖਭਾਲ ਕੀਤੀ, ਪਰੰਤੂ ਕੋਈ ਪਤਾ ਨਾ ਲੱਗ ਸਕਿਆ। ਸੱਜਣੋ, ਇਹ ਨਜ਼ਾਰਾ ਬਹੁਤ ਹੀ ਅਲੌਕਿਕ ਸੀ। ਬਾਬਾ ਜੀ ਇੱਕ ਹੱਥ ਵਿੱਚ ਜਲ ਤੇ ਦੂਜੇ ਹੱਥ ਵਿੱਚ ਪ੍ਰਸ਼ਾਦੇ ਫੜੀ ਆਪਣੇ ਪ੍ਰੀਤਮ ਦੀ ਭਾਲ ਵਿੱਚ ਜੇਠ ਹਾੜ ਦੀ ਗਰਮੀ ਵਿੱਚ ਉਹ ਜਿਸ ਦੀ ਵਿਆਖਿਆ ਅਸੰਭਵ ਹੋਵੇ, ਜਿਵੇਂ ਲੱਖਾਂ ਹੀ ਸੂਰਜ ਇਕੱਠੇ ਹੋ ਕੇ ਬਾਬਾ ਜੀ ਦੇ ਮੁਖੜੇ ਤੇ ਪਏ, ਅੱਖਾਂ ਚੁੰਧਾ ਕੇ ਖੁੱਲ੍ਹ ਗਈਆਂ। ਕੀ ਵੇਖਿਆ ਜੋ ਅਰਸ਼ਾਂ ਦੇ ਵਾਲੀ ਫਰਸ਼ਾਂ ਤੇ ਖਲੋਤੇ ਸਨ ਅਤੇ ਇਹ ਫਰਮਾ ਰਹੇ ਸਨ, ਪਿਆਰੇ ਬਾਬਾ ਜੀ, ਸਾਨੂੰ ਛੱਡ ਕੇ ਹੁਣ ਕਿਸ ਪਾਸੇ ਚਲੇ ਹੋ?
ਬਾਬਾ ਜੀ ਸਾਵਧਾਨ ਹੋਏ, ਹਸਤ ਕਮਲ ਆਪੇ ਹੀ ਜੁੜ ਗਏ ਅਤੇ ਪਵਿੱਤਰ ਬੁੱਲ੍ਹ ਹਿਲਦੇ ਦਿਸੇ, ਮਾਨੋ ਕੁਛ ਬੋਲਣਾ ਚਾਹੁੰਦੇ ਹਨ, ਪਰੰਤੂ ਘਟ ਘਟ ਦੀਆਂ ਜਾਣਨ ਵਾਲੇ ਚੋਜੀ ਪ੍ਰੀਤਮ ਜੀ ਅੱਗੇ ਬੋਲ ਤਾਂ ਕੀ ਹੋਣਾ ਸੀ। ਮਨ ਹੀ ਰੋ ਰੋ ਦੱਸ ਰਿਹਾ ਸੀ ਆਪਣੀਆਂ ਸ਼ਿਕਾਇਤਾਂ। ਜਿਹੜੇ ਪਵਿੱਤਰ ਬੁੱਲ੍ਹਾਂ ਤੋਂ ਕੁਛ ਚਿਰ ਪਹਿਲਾਂ ਝੁਨਕਾਰ ਤੇ ਦੂਰ ਦੂਰ ਤੱਕ ਗੂੰਜ ਪਾ ਦੇਣ ਵਾਲੇ ਮਿੱਠੇ ਬੋਲੇ ਗੀਤ ਅਲਾਪੇ ਜਾਂਦੇ ਸਨ, ਜਿਹੜੀ ਪਵਿੱਤਰ ਰਸਨਾ ਤੋਂ ਥੋੜ੍ਹਾ ਸਮਾਂ ਪਹਿਲਾਂ ਇਹੀ ਉੱਚੀ ਉੱਚੀ ਮਨਮੋਹਣੀ ਪਿਆਰੀ ਤੇ ਸਨਿਮਰ ਬੇਨਤੀ ਵਿੱਚ ਅਰਦਾਸ ਹੋ ਰਹੀ ਸੀ, ਪ੍ਰੀਤਮ ਦੇ ਦਰਸ਼ਨ ਪਰਸ ਕੇ ਚੁੱਪ ਸੀ, ਸ਼ਾਂਤ ਸੀ, ਮਾਨੋ ਬੋਲਣ ਤੋਂ ਅਸਮਰਥ, ਜਿਸ ਤਰ੍ਹਾਂ ਕੋਈ ਗਿਲਾ ਜਾਂ ਸ਼ਿਕਾਇਤ ਬਾਕੀ ਨਾ ਰਹੀ ਹੋਵੇ। ਨਹੀਂ ਨਹੀਂ, ਉਹ ਅਤ ਵੈਰਾਗੀ ਆਤਮਾ ਆਪਣੇ ਅਰਸ਼ੀ ਪ੍ਰੀਤਮ ਦੀ ਨਗਰੀ ਤੋਂ ਵਿਛੜ ਰਹੀ ਆਤਮਾ ਆਪਣਾ ਦੁੱਖ ਫੋਲਣ ਤੋਂ ਅਸਮਰਥ ਸੀ। ਬਾਬਾ ਜੀ ਨੇ ਨੀਵੀਂ ਪਾਈ ਹੋਈ ਸੀ, ਅੱਖੀਆਂ ਤੋਂ ਛਮਾਛਮ ਹੰਝੂਆਂ ਦੀ ਵਰਖਾ ਜਾਰੀ ਸੀ। ਅਰਸ਼ਾਂ ਦੇ ਵਾਲੀ ਅੱਗੇ ਕੁਛ ਰੋ ਰੋ ਕੇ, ਕੁਛ ਵਿਸਮਾਦ ਤੇ ਖੁਸ਼ੀ ਦੀ ਹਾਲਤ ਵਿੱਚ ਛਮਾਛਮ ਹੰਝੂ ਕੇਰ ਕੇ ਧਰਤੀ ਮਾਤਾ ਦੀ ਨਿਰਮਲ ਹਿੱਕ ਤੇ ਆਪਣੇ ਦੀਦਿਆਂ ਦੀ ਕਲਮ ਨਾਲ ਲਿਖ ਲਿਖ ਬੁਝਾ ਰਹੀ ਸੀ। ਇਹ ਕਿੱਡਾ ਪਿਆਰਾ ਤੇ ਅਲੌਕਿਕ ਸਮਾਂ ਹੋਵੇਗਾ, ਇਹ ਕਿਤਨਾ ਮਨਮੋਹਣਾ ਗੰਭੀਰਤਾ ਭਰਿਆ ਪਿਆਰਾ ਪਿਆਰਾ ਸਮਾਂ ਹੋਵੇਗਾ, ਜਦੋਂ ਮੇਰੇ ਅਰਸ਼ੀ ਪ੍ਰੀਤਮ ਜੀ ਧਰਤੀ ਮਾਤਾ ਦੀ ਨਿਰਮਲ ਹਿੱਕ ਤੇ ਆਪਣੇ ਪਵਿੱਤਰ ਹਸਤ ਕਮਲਾਂ ਨਾਲ ਹੰਝੂ ਪੂੰਝ ਕੇ ਬਾਬਾ ਜੀ ਪਾਸੋਂ ਸ਼ਿਕਾਇਤਾਂ ਪੁੱਛ ਰਹੇ ਹੋਣਗੇ ਅਤੇ ਆਪਣੀ ਜੱਫੀ ਵਿੱਚ ਲਈ ਬਾਬਾ ਜੀ ਨੂੰ ਇਸ ਨਿਮਾਣੇ ਤੇ ਨਿਤਾਣੇ ਸੇਵਕ ਨੂੰ ਲੋਕ ਤੇ ਪਰਲੋਕ ਦਾ ਮਾਣ ਬਖਸ਼ ਕੇ ਇਉਂ ਫਰਮਾ ਰਹੇ ਹੋਣਗੇ, ਪਿਆਰੇ ਬਾਬਾ ਜੀਓ, ਸਾਡੇ ਪੁਰਾਣੇ ਲੰਗਰ ਨਗੀਨਾ ਘਾਟ ਲਾਗੇ ਦੇਗ ਤੇਗ ਚਲਾਓ। ਅੱਜ ਤੋਂ ਖੀਸਾ ਸਾਡਾ ਅਤੇ ਹੱਥ ਤੁਹਾਡਾ ਰਿਹਾ, ਹੁਣ ਅਸੀਂ ਕਦੀ ਵੀ ਭੁੱਖੇ ਨਹੀਂ ਜਾਵਾਂਗੇ। ਅਰਸ਼ੀ ਪ੍ਰੀਤਮ, ਹਾਂ ਜਿਗਾਂ ਵਾਲੇ ਮਨਮੋਹਣੇ ਮਾਹੀ ਤੂੰ ਇਹ ਵਰ ਬਖਸ਼ਾ। ਸੁਣ ਕੇ ਬਾਬਾ ਜੀ ਕਿਸੇ ਅਥਾਹ ਵਜਦ ਤੇ ਖੁਸ਼ੀ ਵਿੱਚ ਆ ਗਏ। ਆਪ ਜੀ ਨੇ ਧੌਣ ਉਤਾਂਹ ਚੁੱਕੀ ਅਤੇ ਬੜੇ ਪ੍ਰੇਮ ਪਿਆਰ ਵਿੱਚ ਆ ਕੇ ਬੜੀ ਗਹੁ ਨਾਲ ਫਿਰ ਤੱਕਿਆ, ਮਾਨੋ ਨੈਣ ਅਰਸ਼ੀ ਮਾਹੀ ਦੇ ਕੁਛ ਚਿਰ ਹੋਰ ਦਰਸ਼ਨ ਪਰਸਣਾ ਚਾਹੁੰਦੇ ਸਨ। ਹੁਣ ਅਰਸ਼ਾਂ ਫਰਸ਼ਾਂ ਦੇ ਵਾਲੀ ਅਰਸ਼ਾਂ ਵਿੱਚ ਜਾ ਚੁੱਕੇ ਸਨ ਅਤੇ ਹਰ ਪਾਸੇ ਹਨੇਰਾ ਹੀ ਹਨੇਰਾ ਸੀ। ਮਨ ਨੇ ਇੱਕ ਵੈਰਾਗਮਈ ਪ੍ਰੇਮ।